ਕਿਸਾਨਾਂ ਦੇ ਵੱਲੋਂ Free ਕਰਵਾ ਦਿੱਤਾ ਗਿਆ ਹੈ, ਯਾਨੀ ਕਿ ਲਾਡੋਵਾਲ Toll Plaza ਨੂੰ ਲੈ ਕੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। 11 ਵਜੇ ਦੇ ਕਰੀਬ ਕਿਸਾਨ ਲਾਡੋਵਾਲ Toll Plaza ਦੇ ਉੱਤੇ ਡਟ ਚੁੱਕੇ ਨੇ। 3 ਵਜੇ ਤੱਕ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਤਮਾਮ ਟੋਲ ਪਲਾਜ਼ੇ Free ਕਰ ਦਿੱਤੇ ਗਏ ਨੇ। ਤਾਂ ਜਿੱਥੇ ਇੱਕ ਪਾਸੇ ਦਿੱਲੀ ਜਾਣ ਨੂੰ ਲੈ ਕੇ ਪੰਜਾਬ ਹਰਿਆਣਾ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਜੋ ਹੈ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਇਸੇ ਮਾਮਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਅੱਜ ਪੰਜਾਬ ਦੇ ਸਾਰੇ ਟੋਲ ਪਲਾਜ਼ੇ Free ਕਰਨ ਦੀ। ਤਾਂ ਲਾਡੋਵਾਲ Toll Plaza, ਜਿਹੜਾ ਕਿ ਪੰਜਾਬ ਦਾ ਸਭ ਤੋਂ ਮਹਿੰਗਾ Toll Plaza ਮੰਨਿਆ ਜਾਂਦਾ ਹੈ, ਜਿਸ ਦੀਆਂ ਕਿ ਕੀਮਤਾਂ ਬਾਕੀ Toll Plaza ਦੇ ਨਾਲੋਂ ਕਿਤੇ ਜ਼ਿਆਦਾ ਮੰਨੀਆਂ ਜਾਂਦੀਆਂ ਨੇ, ਪਰ ਉਹ Toll Plaza ਇਸ ਵੇਲੇ Free ਹੋ ਚੁੱਕਿਆ ਹੈ। ਯਾਨੀ ਕਿ ਇਸ ਸਮੇਂ ਲਾਡੋਵਾਲ Toll Plaza ਤੇ ਨਿਕਲਣ ਸਮੇਂ ਤੁਹਾਨੂੰ ਕਿਸੇ ਤਰ੍ਹਾਂ ਦੇ ਪੈਸਿਆਂ ਦਾ ਭੁਗਤਾਨ ਨਹੀਂ ਕਰਨਾ ਪਏਗਾ, ਪਰ ਸ਼ਰਤ ਇਹ ਹੈ ਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਹੀ ਇਹ Toll Plaza ਜਿਹੜਾ ਹੈ Free ਕੀਤਾ ਗਿਆ ਹੈ, ਕਿਉਂਕਿ ਹੱਥਾਂ ਦੇ ਵਿੱਚ ਕਿਸਾਨੀ ਦਾ ਝੰਡਾ ਚੁੱਕ ਕੇ ਕਿਸਾਨ ਡਟ ਚੁੱਕੇ ਨੇ ਲਾਡੋਵਾਲ Toll Plaza ਦੇ ਉੱਤੇ। ਪੰਜਾਬ ਭਰ ਦੇ ਤਮਾਮ ਟੋਲ ਪਲਾਜ਼ਿਆਂ ਦੇ ਉੱਤੇ ਕਿਸਾਨ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੱਡੀਆਂ ਨੂੰ Free ਦੇ ਵਿੱਚ ਲਾਡੋਵਾਲ ਟੋਲ ਪਲਾਜ਼ੇ ਦੇ ਰਾਹੀਂ ਜੋ ਹੈ ਲੰਘਾਇਆ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਵੇਲੇ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਪਹੁੰਚੇ ਹੋਏ ਨੇ। ਹੱਥਾਂ ਦੇ ਵਿੱਚ ਕਿਸਾਨੀ ਦਾ ਝੰਡਾ ਚੁੱਕਿਆ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ, ਯਾਨੀ ਕਿ 5 ਘੰਟਿਆਂ ਦੇ ਲਈ ਇਸੇ ਤਰ੍ਹਾਂ ਟੋਲ ਪਲਾਜ਼ਿਆਂ ਦੇ ਉੱਤੇ ਡਟੇ ਰਹਿਣਗੇ ਪੰਜਾਬ ਦੇ ਕਿਸਾਨ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਸ ਦੀ ਕਾਲ ਦਿੱਤੀ ਗਈ ਸੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਕਈ ਬਜ਼ੁਰਗ ਤਾਂ ਹੱਥਾਂ ਦੇ ਵਿੱਚ ਦੋ ਦੋ ਕਿਸਾਨੀ ਦੇ ਝੰਡੇ ਚੁੱਕ ਕੇ ਇਸ ਵੇਲੇ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚੇ ਨੇ। ਜਿਵੇਂ ਹੀ ਕੋਈ ਗੱਡੀ ਟੋਲ ਪਲਾਜ਼ੇ ਤੱਕ ਪਹੁੰਚਦੀ ਹੈ ਤੇ ਉਸ ਨੂੰ ਹੱਥਾਂ ਦੇ ਰਾਹੀਂ ਇਸ਼ਾਰਾ ਕਰ ਦਿੱਤਾ ਜਾਂਦਾ ਹੈ ਕਿ ਅੱਗੇ ਆ ਜਾਓ, ਯਾਨੀ ਕਿ ਤੁਹਾਨੂੰ ਇਸ ਟੋਲ ਪਲਾਜ਼ੇ ਤੇ ਕਿਸੇ ਤਰ੍ਹਾਂ ਦੀ ਕੀਮਤ ਦਾ ਭੁਗਤਾਨ ਨਹੀਂ ਕਰਨਾ ਪਏਗਾ। ਹਾਲਾਂਕਿ ਪੰਜਾਬ ਦਾ ਸਭ ਤੋਂ ਮਹਿੰਗਾ ਇਹ Toll Plaza ਹੈ, ਪਰ ਪੰਜਾਬ ਭਰ ਦੇ ਤਮਾਮ ਟੋਲ ਪਲਾਜ਼ੇ ਹੀ ਅੱਜ ਕਿਸਾਨਾਂ ਦੇ ਵੱਲੋਂ Free ਕਰਵਾ ਦਿੱਤੇ ਗਏ ਨੇ। ਤੇ ਸਮਾਂ ਜਿਹੜਾ ਹੈ 11 ਵਜੇ ਤੋਂ ਲੈ ਕੇ 3 ਵਜੇ ਤੱਕ। ਜੇਕਰ ਤੁਸੀਂ ਵੀ ਇਸ ਸਮੇਂ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਤੁਹਾਡੇ ਰਾਹ ਦੇ ਵਿੱਚ ਕੋਈ Toll Plaza ਪੈਂਦਾ ਹੈ, ਤਾਂ ਇਹ ਤਸਵੀਰਾਂ ਜ਼ਰਾ ਧਿਆਨ ਨਾਲ ਦੇਖ ਲਿਓ, ਇਹ ਖਬਰ ਜ਼ਰਾ ਗੌਰ ਨਾਲ ਸੁਣ ਲਿਓ, ਕਿਉਂਕਿ ਅੱਜ ਤੁਹਾਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਕਿਸੇ ਵੀ ਟੋਲ ਪਲਾਜ਼ੇ ਦੇ ਉੱਤੇ ਪੈਸੇ ਦਾ ਭੁਗਤਾਨ ਨਹੀਂ ਕਰਨਾ ਪਏਗਾ, ਕਿਉਂਕਿ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦੀਆਂ ਸਭ ਤੋਂ ਪਹਿਲੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਅੱਜ 11 ਵਜੇ ਤੋਂ ਹੀ ਕਿਸਾਨ ਡਟ ਚੁੱਕੇ ਨੇ ਲਾਡੋਵਾਲ Toll Plaza ਦੇ ਉੱਤੇ, ਹੱਥਾਂ ਦੇ ਵਿੱਚ ਕਿਸਾਨੀ ਦਾ ਝੰਡਾ ਚੁੱਕਿਆ ਹੋਇਆ ਹੈ। ਜਿਵੇਂ ਕੋਈ ਗੱਡੀ ਆਉਂਦੀ ਹੈ ਤੇ ਉਸ ਨੂੰ ਇਹਨਾਂ ਤਮਾਮ ਕਿਸਾਨਾਂ ਦੇ ਵੱਲੋਂ ਇਸ਼ਾਰਾ ਕਰ ਦਿੱਤਾ ਜਾਂਦਾ ਹੈ ਕਿ ਤੁਸੀਂ ਬਿਨਾਂ ਟੋਲ ਦਿੱਤੇ ਇੱਥੋਂ ਲੰਘ ਸਕਦੇ ਹੋ। ਹਾਲਾਂਕਿ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਅੱਜ ਇਹਨਾਂ ਟੋਲ ਪਲਾਜ਼ਿਆਂ ਦੇ Free ਹੋਣ ਕਰਕੇ ਰਾਹਤ ਮਿਲਣ ਵਾਲੀ ਹੈ, ਪਰ ਦੂਜੇ ਪਾਸੇ ਜਿਹੜੇ ਕਿਸਾਨ ਭਰਾ ਇਸ ਵੇਲੇ ਦਿੱਲੀ ਅਤੇ ਮਾਫ ਕਰਨਾ, ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਉਹ ਤਮਾਮ ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲਣ ਸਕਣ, ਇਸ ਕਰਕੇ ਇਹ ਕਿਸਾਨ ਇਸ ਵੇਲੇ ਟੋਲ ਪਲਾਜ਼ੇ ਦੇ ਉੱਤੇ ਡਟੇ ਨੇ। ਹਾਲਾਂਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਐਲਾਨ ਕੀਤਾ ਹੈ ਰੇਲਵੇ ਟਰੈਕ ਜਾਮ ਕਰਨ ਦਾ ਤੇ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਹੈ ਟੋਲ ਪਲਾਜ਼ੇ Free ਕਰਨ ਦਾ। ਤਾਂ ਅੱਜ ਟੋਲ ਪਲਾਜ਼ੇ ਦੇ ਉੱਤੇ ਕਿਸਾਨ ਡਟ ਚੁੱਕੇ ਨੇ, ਵੱਖੋ ਵੱਖ ਜਥੇਬੰਦੀਆਂ ਜਿਹੜੀਆਂ ਨੇ ਟੋਲ ਪਲਾਜ਼ਿਆਂ ਦੇ ਉੱਤੇ ਪਹੁੰਚ ਚੁੱਕੀਆਂ ਨੇ। ਹੱਥਾਂ ਦੇ ਵਿੱਚ ਆਪੋ ਆਪਣੀ ਜਥੇਬੰਦੀ ਦਾ ਇਹਨਾਂ ਦੇ ਵੱਲੋਂ ਝੰਡਾ ਚੁੱਕਿਆ ਹੋਇਆ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ ਇਸੇ ਤਰ੍ਹਾਂ ਲਾਡੋਵਾਲ ਟੋਲ ਪਲਾਜ਼ੇ ਸਮੇਤ ਪੰਜਾਬ ਭਰ ਦੇ ਤਮਾਮ ਟੋਲ ਪਲਾਜ਼ਿਆਂ ਦੇ ਉੱਤੇ ਕਿਸਾਨ ਡਟੇ ਰਹਿਣਗੇ। ਹਾਲਾਂਕਿ ਇਹਨਾਂ ਟੋਲ ਪਲਾਜ਼ਿਆਂ ਨੂੰ Free ਕਰਨ ਕਰਕੇ ਕੰਪਨੀਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਦੂਜੇ ਪਾਸੇ ਆਮ ਲੋਕਾਂ ਦੇ ਲਈ ਬੇਹੱਦ ਰਾਹਤ ਭਰੀ ਖਬਰ ਹੈ ਕਿ ਟੋਲ ਪਲਾਜ਼ੇ Free ਨੇ, ਕਿਸੇ ਤਰ੍ਹਾਂ ਦਾ ਭੁਗਤਾਨ ਨਹੀਂ ਕਰਨਾ ਪੈ ਰਿਹਾ। ਇਹ ਸਭ ਤੋਂ ਜ਼ਿਆਦਾ ਮਹਿੰਗਾ Toll Plaza ਹੈ, ਸਭ ਤੋਂ ਜ਼ਿਆਦਾ ਆਵਾਗਮਨ ਵੀ ਕਿਹਾ ਜਾਂਦਾ ਹੈ ਕਿ ਇਸ ਟੋਲ ਪਲਾਜ਼ੇ ਦੇ ਉੱਤੇ ਹੁੰਦੀ ਹੈ, ਜਿਸ ਕਰਕੇ ਲੋਕਾਂ ਨੂੰ ਨਾ ਚਾਹੁੰਦੇ ਹੋਏ ਵੀ ਆਪਣੀ ਜੇਬ ਦੇ ਵਿੱਚੋਂ ਜਿੰਨੀ ਕੀਮਤ ਇਸ ਟੋਲ ਪਲਾਜ਼ੇ ਦੀ ਤੈਅ ਕੀਤੀ ਹੈ ਉਸ ਦਾ ਭੁਗਤਾਨ ਕਰਨਾ ਪੈਂਦਾ ਹੈ। ਪਰ ਅੱਜ ਤੁਹਾਡੀ ਜੇਬ ਦੇ ਉੱਤੇ ਇਹ ਡਾਕਾ ਨਹੀਂ ਵੱਜੇਗਾ। 11 ਵਜੇ ਤੋਂ ਲੈ ਕੇ 3 ਵਜੇ ਤੱਕ ਕਿਸਾਨ ਇਸ ਵੇਲੇ ਟੋਲ ਪਲਾਜ਼ਿਆਂ ਦੇ ਉੱਤੇ ਡਟੇ ਹੋਏ ਨੇ। ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਟੋਲ ਪਲਾਜ਼ੇ ਦੇ ਅਧਿਕਾਰੀ ਆਪੋ ਆਪਣੇ ਕੈਬਿਨਾਂ ਦੇ ਵਿੱਚ ਬੈਠੇ ਹੋਏ ਵਿਖਾਈ ਦੇ ਰਹੇ ਨੇ, ਪਰ ਜਿਵੇਂ ਹੀ ਕਿਸੇ ਪਾਸੇ ਤੋਂ ਗੱਡੀ ਆਉਂਦੀ ਹੈ ਤਾਂ ਇਹ ਕਿਸਾਨ ਜਿਹੜੇ ਆ ਫਟਾਫਟ ਗੱਡੀ ਦੇ ਨੂੰ ਇਸ਼ਾਰਾ ਕਰਦੇ ਹੋਏ ਵਿਖਾਈ ਦਿੰਦੇ ਨੇ ਕਿ ਤੁਸੀਂ ਟੋਲ ਪਲਾਜ਼ਾ ਦੀ ਜੀ ਕੀਮਤ ਹੈ ਉਸ ਨੂੰ ਬਿਨਾਂ ਦਿੱਤੇ ਇਸ ਤੋਂ ਲੰਘ ਜਾਓ। ਪਰ ਇਹ ਜਿਹੜੀ ਭੁਗਤਾਨ ਨਾ ਕਰਨਾ ਹੈ ਸਿਰਫ ਤੇ ਸਿਰਫ 11 ਵਜੇ ਤੋਂ ਲੈ ਕੇ 3 ਵਜੇ ਤੱਕ ਹੈ, ਯਾਨੀ ਕਿ 3:01 ਦੇ ਉੱਤੇ ਜਾਂ 3:02 ਦੇ ਉੱਤੇ ਜੇਕਰ ਤੁਸੀਂ ਕਿਸੇ ਵੀ ਟੋਲ ਪਲਾਜ਼ੇ ਤੋਂ ਲੰਘਦੇ ਹੋ ਤੇ ਤੁਹਾਨੂੰ ਉਸ ਦੀ ਕੀਮਤ ਦਾ ਭੁਗਤਾਨ ਕਰਨਾ ਪਏਗਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਟੋਲ ਪਲਾਜ਼ੇ Free ਕਰਨ ਦੀ।